ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਕਿਸ ਤਰ੍ਹਾਂ ਬਾਬਾ ਜੀ ਆਪਣੇ ਬੱਚਿਆਂ ਦਾ ਤੇ ਸਾਰੇ ਬਜ਼ੁਰਗਾਂ ਦਾ ਕਿੰਨਾ ਧਿਆਨ ਰੱਖਦੇ ਹਨ। ਬਾਬਾ ਜੀ ਦਾ ਪੋਤਾ ਵੀ ਛੁੱਟੀਆਂ ਵਿੱਚ ਵਿਦੇਸ਼ ਤੋਂ ਆਪਣੇ ਮਾਤਾ-ਪਿਤਾ ਦੇ ਨਾਲ ਬਿਆਸ ਆਇਆ ਹੋਇਆ ਸੀ। ਉਹ ਵੀ ਡੇਰੇ ਦੇ ਬੱਚਿਆਂ ਦੇ ਨਾਲ ਸਤਸੰਗ ਸੁਣਨ ਲਈ ਜਾਣ ਲੱਗ ਗਿਆ ਸੀ। ਇੱਕ ਦਿਨ ਉਸਨੇ ਬੱਚਿਆਂ ਤੋਂ ਲੰਗਰ ਦੇ ਬਾਰੇ ਸੁਣਿਆ ਸੀ ਤੇ ਉਹ ਘਰ ਜਾ ਕੇ ਕਹਿਣ ਲੱਗ ਗਿਆ ਕਿ ਅੱਜ ਮੈਂ ਘਰ ਦੀ ਰੋਟੀ ਨਹੀਂ ਖਾਵਾਂਗਾ, ਮੈਂ ਵੀ ਲੰਗਰ ਦੀ ਰੋਟੀ ਖਾਵਾਂਗਾ। ਸਾਰੇ ਉਸ ਨੂੰ ਕਹਿਣ ਲੱਗੇ ਕਿ ਤੂੰ ਘਰ ਦੀ ਰੋਟੀ ਹੀ ਖਾ ਲਾ, ਪਰ ਉਸ ਦੀ ਜਿੱਦ ਦੇ ਅੱਗੇ ਕਿਸੇ ਦੀ ਇੱਕ ਨਾ ਚੱਲੀ। ਫਿਰ ਬਾਬਾ ਜੀ ਉਸ ਨੂੰ ਆਪਣੇ ਨਾਲ ਲੰਗਰ ਖਵਾਉਣ ਲਈ ਲੈ ਗਏ। ਉਹਨਾਂ ਨੇ ਆਪਣੇ ਸਿਰ ਤੇ ਟੋਪੀ ਪਹਿਨ ਲਈ ਤਾਂ ਜੋ ਸੰਗਤ ਉਹਨਾਂ ਨੂੰ ਪਹਿਚਾਣ ਨਾ ਸਕੇ। ਸੰਗਤ ਦੇ ਨਾਲ ਹੀ ਉਹ ਵੀ ਥਾਲੀ ਚੁੱਕ ਕੇ ਤੁਰ ਪਏ ਤੇ ਸੇਵਾਦਾਰਾਂ ਨੇ ਸੰਗਤ ਦੇ ਨਾਲ ਹੀ ਉਹਨਾਂ ਨੂੰ ਪੰਡਾਲ ਨੰਬਰ 5 ਵਿੱਚ ਲੰਗਰ ਖਵਾਉਣ ਦੇ ਲਈ ਭੇਜ ਦਿੱਤਾ। ਬਾਬਾ ਜੀ ਤੇ ਉਹਨਾਂ ਦਾ ਪੋਤਾ ਆਰਾਮ ਨਾਲ ਲੰਗਰ ਦੀ ਲਾਈਨ ਵਿੱਚ ਬੈਠ ਗਏ। ਉਹਨਾਂ ਦਾ ਪੋਤਾ ਬਹੁਤ ਹੀ ਪਿਆਰ ਦੇ ਨਾਲ ਲੰਗਰ ਖਾਣ ਲੱਗ ਗਿਆ। ਬਾਬਾ ਜੀ ਨੂੰ ਲੰਗਰ ਵਰਤਾਉਣ ਵਾਲੀ ਇੱਕ ਸੇਵਾਦਾਰਨੀ ਨੇ ਪਹਿਚਾਣ ਲਿਆ। ਉਹਨਾਂ ਨੇ ਬਾਬਾ ਜੀ ਨੂੰ ਰਾਧਾ ਸੁਆਮੀ ਬੋਲਿਆ ਤੇ ਬਾਬਾ ਜੀ ਨੇ ਉਸ ਸੇਵਾਦਾਰਨੀ ਨੂੰ ਮੂੰਹ ਤੇ ਉਂਗਲੀ ਰੱਖ ਕੇ ਚੁੱਪ ਰਹਿਣ ਲਈ ਸੰਦੇਸ਼ ਦਿੱਤਾ ਤੇ ਉਸ ਸੇਵਾਦਾਰਨੀ ਨੇ ਕਿਸੇ ਨੂੰ ਕੁਝ ਨਹੀਂ ਦੱਸਿਆ। ਜੇਕਰ ਉਹ ਕਿਸੇ ਨੂੰ ਬਾਬਾ ਜੀ ਦੇ ਬਾਰੇ ਦੱਸ ਦਿੰਦੀ ਤਾਂ ਸਾਰੀ ਸੰਗਤ ਬਾਬਾ ਜੀ ਦੇ ਆਲੇ ਦੁਆਲੇ ਹੋ ਜਾਂਦੀ। ਬਾਬਾ ਜੀ ਤੇ ਉਹਨਾਂ ਦਾ ਪੋਤਾ ਲੰਗਰ ਨਹੀਂ ਸੀ ਛਕ ਪਾਉਂਦੇ। ਉਸ ਦਿਨ ਲੰਗਰ ਵਿੱਚ ਆਲੂ ਬੈਂਗਣ ਦੀ ਸਬਜ਼ੀ ਤੇ ਖਿਚੜੀ ਬਣੀ ਹੋਈ ਸੀ। ਜਦੋਂ ਬਾਬਾ ਜੀ ਨੇ ਲੰਗਰ ਛਕ ਲਿਆ ਤੇ ਉਹ ਸੇਵਾਦਾਰਨੀ ਆਪਣੇ ਪ੍ਰਸ਼ਾਦ ਦੀ ਟੋਕਰੀ ਕਿਸੇ ਹੋਰ ਸੇਵਾਦਾਰਨੀ ਨੂੰ ਦੇ ਕੇ ਬਾਬਾ ਜੀ ਦੀ ਥਾਲੀ ਨੂੰ ਧੋਣ ਦੇ ਲਈ ਲੈ ਗਈ। ਥਾਲੀ ਸਾਫ਼ ਕਰਕੇ ਜਦੋਂ ਉਹ ਵਾਪਸ ਆਈ ਤਾਂ ਉਹਨਾਂ ਦੀ ਸੇਵਾ ਖਤਮ ਹੋ ਗਈ ਸੀ। ਉਸ ਲਾਈਨ ਵਿੱਚ ਬਾਕੀ ਦੀਆਂ ਸੇਵਾਦਾਰਨੀਆਂ ਆਰਾਮ ਦੇ ਨਾਲ ਬੈਠੀਆਂ ਸਨ।
ਜਦੋਂ ਉਸਨੇ ਸਾਰਿਆਂ ਨੂੰ ਦੱਸਿਆ ਕਿ ਬਾਬਾ ਜੀ ਇਸ ਪੰਡਾਲ ਵਿੱਚ ਸੇਵਾ ਵਾਲੀ ਲਾਈਨ ਵਿੱਚ ਬੈਠੇ ਸਨ ਤੇ ਲੰਗਰ ਛਕ ਕੇ ਗਏ ਹਨ। ਇਹ ਸੁਣ ਕੇ ਸੇਵਾਦਾਰਨੀਆਂ ਬਹੁਤ ਹੈਰਾਨ ਹੋ ਗਈਆਂ। ਆਪਣੇ ਸਤਿਗੁਰੂ ਨੂੰ ਕਿਉਂ ਨਹੀਂ ਪਹਿਚਾਣ ਸਕੇ? ਸਤਿਗੁਰੂ ਸਾਡੇ ਸਾਹਮਣੇ ਬੈਠੇ ਸਨ, ਅਸੀਂ ਉਹਨਾਂ ਨੂੰ ਪਹਿਚਾਣ ਨਹੀਂ ਸਕੇ। ਫਿਰ ਕੋਈ ਕਹਿਣ ਲੱਗ ਗਿਆ ਕਿ ਮੈਂ ਉਹਨਾਂ ਨੂੰ ਸਬਜ਼ੀ ਦਿੱਤੀ ਸੀ ਤੇ ਕੋਈ ਕਹੇ ਕਿ ਮੈਂ ਉਹਨਾਂ ਨੂੰ ਖਿਚੜੀ ਦਿੱਤੀ ਸੀ। ਬੱਚੇ ਨੂੰ ਖਿਚੜੀ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਸੀ। ਉਸਨੇ ਰੋਟੀ ਕਮ ਤੇ ਖਿਚੜੀ ਜ਼ਿਆਦਾ ਖਾਈ ਸੀ। ਜਾ ਕੇ ਦਾਦੇ ਪੋਤੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ। ਉਹ ਆਪਣੇ ਦਾਦਾ ਜੀ ਨੂੰ ਪੁੱਛਣ ਲੱਗ ਗਿਆ ਕਿ ਲੰਗਰ ਵਿੱਚ ਸਬਜ਼ੀ ਰੋਟੀ ਦੋਵੇਂ ਹੀ ਬਹੁਤ ਵਧੀਆ ਸਨ ਤੇ ਜੋ ਖਿਚੜੀ ਸੀ ਉਹ ਤਾਂ ਬਹੁਤ ਹੀ ਵਧੀਆ ਸੀ। ਤੇ ਬਾਬਾ ਜੀ ਆਪਣੇ ਪੋਤੇ ਨੂੰ ਕਹਿਣ ਲੱਗੇ ਕਿ ਪੁੱਤਰ ਜੀ, ਮੇਰੇ ਸੇਵਾਦਾਰ ਇਸ ਨੂੰ ਤਿੰਨ ਚੀਜ਼ਾਂ ਨਾਲ ਬਣਾਉਂਦੇ ਹਨ। ਬੱਚਾ ਪੁੱਛਣ ਲੱਗਿਆ ਕਿ ਉਹ ਕਿਵੇਂ? ਬਾਬਾ ਜੀ ਕਹਿਣ ਲੱਗੇ ਕਿ ਚੌਲ, ਪਾਣੀ ਅਤੇ ਸੇਵਾ। ਸਿਮਰਨ ਤੇ ਭਜਨ ਕਰਦੇ ਹੋਏ ਉਹ ਬਹੁਤ ਹੀ ਜ਼ਿਆਦਾ ਪਿਆਰ ਦੇ ਨਾਲ ਖਾਣਾ ਬਣਾਉਂਦੇ ਹਨ। ਖਿਚੜੀ ਹਲਕੀ ਹੁੰਦੀ ਹੈ, ਇਸ ਨੂੰ ਬੱਚੇ ਤੇ ਬਿਮਾਰ ਸਾਰੇ ਆਸਾਨੀ ਨਾਲ ਖਾ ਸਕਦੇ ਹਨ। ਤਾਂ ਪੋਤਾ ਬੋਲਿਆ ਕਿ ਦਾਦਾ ਜੀ, ਤੁਸੀਂ ਸਾਰਿਆਂ ਦਾ ਕਿੰਨਾ ਖਿਆਲ ਰੱਖਦੇ ਹੋ। ਤਾਂ ਬਾਬਾ ਜੀ ਬੋਲੇ, ਪੁੱਤਰ ਜੀ, ਜਿਹੜੀ ਸੰਗਤ ਇੰਨੀ ਦੂਰ ਤੋਂ ਮੈਨੂੰ ਮਿਲਣ ਦੇ ਲਈ ਆਉਂਦੀ ਹੈ ਜਾਂ ਡੇਰੇ ਘੁੰਮਣ ਦੇ ਲਈ ਆਉਂਦੀ ਹੈ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਹੈ। ਬਾਬਾ ਜੀ ਨੇ ਬਜ਼ੁਰਗਾਂ ਦੇ ਲਈ ਅਲੱਗ ਤੋਂ ਸਤਸੰਗ ਘਰ ਬਣਾਏ ਹੋਏ ਹਨ ਤਾਂ ਕਿ ਬਜ਼ੁਰਗ ਆਸਾਨੀ ਨਾਲ ਸਿੱਧਾ ਸਤਸੰਗ ਦੇ ਲਈ ਬੱਸਾਂ ਵਿੱਚ ਬੈਠ ਕੇ ਪੰਡਾਲ ਵਿੱਚ ਪਹੁੰਚ ਸਕਣ। ਬਾਬਾ ਜੀ ਨੇ ਉਹਨਾਂ ਬਜ਼ੁਰਗਾਂ ਦੇ ਲਈ ਲੁਧਿਆਣੇ ਤੇ ਜਲੰਧਰ ਦੇ ਸੈਂਟਰਾਂ ਵਿੱਚ ਪ੍ਰਬੰਧ ਕੀਤੇ ਹੋਏ ਹਨ। ਉੱਥੇ ਵੀ ਸੇਵਾਦਾਰਾਂ ਨੂੰ ਲੰਗਰ ਦੀ ਤੇ ਬਜ਼ੁਰਗਾਂ ਦੇ ਰਹਿਣ ਲਈ ਸੇਵਾ ਦਾ ਮੌਕਾ ਦਿੱਤਾ ਹੋਇਆ ਹੈ। ਜਿਹੜੇ ਬਜ਼ੁਰਗ ਸੰਗਤ ਬਿਆਸ ਵਿੱਚ ਸਤਸੰਗ ਸੁਣਨ ਦੇ ਲਈ ਜਾਂਦੇ ਹਨ, ਉਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਹੈ ਤਾਂ ਕਿ ਬਜ਼ੁਰਗ ਸੰਗਤ ਨੂੰ ਕੋਈ ਮੁਸ਼ਕਿਲ ਨਾ ਆਵੇ। ਉਹਨਾਂ ਸੰਗਤ ਦੇ ਲਈ ਚਾਹ ਦਾ ਪ੍ਰਬੰਧ ਵੀ ਬਜ਼ੁਰਗਾਂ ਦੇ ਪੰਡਾਲ ਵਿੱਚ ਹੀ ਕੀਤਾ ਹੁੰਦਾ ਹੈ। ਸਤਿਗੁਰੂ ਸਾਡਾ ਕਿੰਨਾ ਖਿਆਲ ਰੱਖਦੇ ਹਨ, ਪਰ ਅਸੀਂ ਉਹਨਾਂ ਦਾ ਬਿਲਕੁਲ ਵੀ ਕਹਿਣਾ ਨਹੀਂ ਮੰਨਦੇ। ਬਾਬਾ ਜੀ ਕਹਿੰਦੇ ਹਨ ਕਿ ਪਿੱਛੇ ਭੱਜਣ ਜਾਂ ਮੇਰੇ ਕੱਪੜਿਆਂ ਨੂੰ ਹੱਥ ਲਾਉਣ ਜਾਂ ਮੇਰੀ ਵਾਰ-ਵਾਰ ਵੀਡੀਓ ਬਣਾਉਣ ਦੇ ਨਾਲ ਤੁਹਾਨੂੰ ਕੁਝ ਨਹੀਂ ਮਿਲੇਗਾ। ਇਸ ਕਰਕੇ ਬਾਬਾ ਜੀ ਆਪਣੇ ਸਤਸੰਗ ਵਿੱਚ ਸਾਨੂੰ ਹਮੇਸ਼ਾ ਸਮਝਾਉਂਦੇ ਹਨ ਕਿ ਸਾਨੂੰ ਹਮੇਸ਼ਾ ਭਜਨ ਸਿਮਰਨ ਕਰਨਾ ਚਾਹੀਦਾ ਹੈ। ਬਾਬਾ ਜੀ ਕਹਿੰਦੇ ਹਨ ਕਿ ਅਸਲੀ ਦਰਸ਼ਨ ਸਾਨੂੰ ਆਪਣੇ ਅੰਦਰ ਕਰਨੇ ਚਾਹੀਦੇ ਹਨ, ਬਾਹਰ ਤੋਂ ਨਹੀਂ। ਪਰ ਸੰਗਤ ਜੀ, ਅਸੀਂ ਤਾਂ ਸ਼ਾਇਦ ਬਾਬਾ ਜੀ ਦੇ ਸਤਸੰਗ ਨੂੰ ਧਿਆਨ ਨਾਲ ਨਹੀਂ ਸੁਣਦੇ, ਸਾਡਾ ਦਿਮਾਗ ਤਾਂ ਹੋਰ ਕਿਤੇ ਭੱਜ ਰਿਹਾ ਹੁੰਦਾ ਹੈ। ਬਾਬਾ ਜੀ ਸਾਨੂੰ ਸਮਝਾਉਂਦੇ ਹਨ ਕਿ ਚਾਹੇ ਕੋਈ ਵੀ ਧਰਮ ਹੋਵੇ, ਕੋਈ ਵੀ ਧਰਮ ਇਹ ਨਹੀਂ ਕਹਿੰਦਾ ਕਿ ਮਾਲਕ ਦੋ ਹਨ, ਮਾਲਕ ਇੱਕ ਹੈ। ਦੁਨੀਆ ਵਿੱਚ ਹਰ ਕਿਸੇ ਦਾ ਮਨ ਜ਼ਾਤ ਪਾਤ ਦੇ ਕਾਰਨ ਇੱਕ ਦੂਜੇ ਦੇ ਪ੍ਰਤੀ ਸਾਡੇ ਮਨ ਵਿੱਚ ਨਫ਼ਰਤ ਭਰੀ ਹੋਈ ਹੈ। ਹਰ ਕੋਈ ਆਪਣੇ ਹੀ ਧਰਮ ਨੂੰ ਉੱਚਾ ਦਿਖਾਉਣ ਵਿੱਚ ਲੱਗਿਆ ਹੋਇਆ ਹੈ। ਪਰ ਜਦੋਂ ਉਸ ਪਰਮਾਤਮਾ ਨੇ ਇਹ ਦੁਨੀਆ ਬਣਾਈ ਸੀ, ਉਦੋਂ ਨਾ ਤਾਂ ਕੋਈ ਧਰਮ ਸੀ ਤੇ ਨਾ ਹੀ ਕੋਈ ਜਾਤ ਸੀ। ਇਹ ਸਾਰੀ ਦੁਨੀਆ ਉਹਨਾਂ ਦੁਆਰਾ ਹੀ ਰਚੀ ਗਈ ਹੈ। ਬਾਬਾ ਜੀ ਨੇ ਸਮਝਾਇਆ ਕਿ ਸਾਡੇ ਮਨ ਵਿੱਚ ਤਾਂ ਮੈਂ ਮੌਜੂਦ ਹੈ, ਪਰ ਫਿਰ ਵੀ ਅਸੀਂ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ ਤਾਂ ਇਸ ਦਾ ਕੋਈ ਸਾਨੂੰ ਫਲ ਨਹੀਂ ਮਿਲੇਗਾ। ਬਾਬਾ ਜੀ ਨੇ ਕਿਹਾ ਕਿ ਜੇਕਰ ਅਸੀਂ ਇੱਕ ਬਰਤਨ ਵਿੱਚ ਕੁਝ ਰੱਖਣਾ ਚਾਹੁੰਦੇ ਹਾਂ ਤਾਂ ਉਸ ਬਰਤਨ ਨੂੰ ਸਾਫ਼ ਕਰਕੇ ਹੀ ਰੱਖਦੇ ਹਾਂ, ਪਰ ਜੇਕਰ ਅਸੀਂ ਆਪਣੇ ਮਨ ਵਿੱਚ ਉਸ ਪਰਮਾਤਮਾ ਨੂੰ ਵਸਾਉਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸਾਫ਼ ਕਰਨਾ ਚਾਹੀਦਾ ਹੈ ਤੇ ਉਹ ਜ਼ਾਤ ਪਾਤ ਤੇ ਊਚ ਨੀਚ ਵਰਗੀ ਨਫ਼ਰਤ ਨੂੰ ਮਨ ਵਿੱਚੋਂ ਦੂਰ ਕਰਨਾ ਚਾਹੀਦਾ ਹੈ ਤੇ ਮਨ ਨੂੰ ਪੂਰੀ ਤਰ੍ਹਾਂ ਸਾਫ਼ ਰੱਖਣਾ ਚਾਹੀਦਾ ਹੈ। ਮਨ ਤਾਂ ਕੇਵਲ ਭਜਨ ਸਿਮਰਨ ਦੇ ਨਾਲ ਹੀ ਸਾਫ਼ ਹੋਵੇਗਾ। ਇਸ ਕਰਕੇ ਸੰਗਤ ਜੀ, ਸਾਨੂੰ ਵੱਧ ਤੋਂ ਵੱਧ ਭਜਨ ਸਿਮਰਨ ਕਰਨਾ ਚਾਹੀਦਾ ਹੈ ਤਾਂ ਜੋ ਅਸੀਂ ਉਸ ਪਰਮਾਤਮਾ ਨੂੰ ਹਾਸਲ ਕਰ ਸਕੀਏ, ਗੁਣਾਂ ਦੇ ਚੱਕਰਾਂ ਤੋਂ ਮੁਕਤੀ ਪ੍ਰਾਪਤ ਕਰ ਸਕੀਏ। ਰਾਧਾ ਸੁਆਮੀ ਜੀ।